ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਬਾਲਾਜੀ ਹਾਰਡਵੇਅਰ ਸਟੋਰ ਦੇ ਵਿੱਚ, ਜਿੱਥੇ ਕਿ ਹਰ ਤਰ੍ਹਾਂ ਦੀ ਅਸੈਸਰੀਜ਼ ਅਵੇਲੇਬਲ ਹੈ ਮਾਨਸਾ ਦੇ ਲੋਕਾਂ ਦੇ ਲਈ।
ਆਪਣੇ ਕੋਲ ਸਾਰੀ ਅਸੈਸਰੀ ਅਵੇਲੇਬਲ ਆ, ਠੀਕ ਹੈ ਜੀ। ਨੋਵਾ ਮੈਕਸ ਪਲਾਈ ਹੋ ਗਈ, ਜਿਸ ਤਰ੍ਹਾਂ ਹੈਂਡਲ ਲੌਕ ਹੋ ਗਏ, ਚੱਪੂ ਵਗੈਰਾ, ਜੋ ਵੀ ਤੁਹਾਨੂੰ ਅਸੈਸਰੀ ਚਾਹੀਦੀ ਹੈ ਉਹ ਮਿਲ ਜੂਗੀ ਆਪਣੀ ਦੁਕਾਨ ਤੋਂ। ਅਵੇਲੇਬਲ ਹੈ 24 ਘੰਟੇ ਬਾਅਦ। ਤੁਹਾਨੂੰ ਜਿਹੜੀ ਵੀ ਚੀਜ਼ ਚਾਹੀਦੀ ਹੈ ਉਹ ਅਸੀਂ ਦੇਵਾਂਗੇ। ਖੁੰਟੀਆਂ ਆ ਗਈਆਂ ਇਹਦੇ ਵਿੱਚ ਵੀ ਤੁਸੀਂ ਐਂ ਲਾਓ ਵੀ ਬਹੁਤ ਟੌਪ ਟੌਪ ਦੇ ਮਾਡਲ ਪਏ ਹੈ ਜੀ, ਠੀਕ ਹੈ ਜੀ।
ਜੀ।
ਕਿਸੇ ਚੀਜ਼ ਦੀ ਵੀ ਤੁਹਾਨੂੰ ਕੰਪਲੇਂਟ ਨਹੀਂ ਆਏਗੀ ਸਾਰੀ ਚੀਜ਼ ਦੀ ਫੁੱਲ ਗਾਰੰਟੀ ਹੋਏਗੀ।
ਜੀ। ਹਰ ਤਰ੍ਹਾਂ ਦਾ ਮਟੀਰੀਅਲ ਜਿਹੜਾ ਬਹੁਤ ਹੀ ਸੋਹਣਾ ਤੇ ਬ੍ਰਾਂਡਡ ਮਟੀਰੀਅਲ ਇੱਥੇ ਮੌਜੂਦ ਹੈ।
ਇੱਕ ਪ੍ਰੋਡਕਟ ਮਿਲਦਾ ਜੀ ਮੈਗਨਸ ਸ਼ੀਲਡ।
ਜੀ।
ਇਹਦੀ ਕੰਪਨੀ 25 ਸਾਲ ਦੀ ਗਾਰੰਟੀ ਦਿੰਦੀ ਹੈ। ਦੀਮਕ ਦੀ ਵੀ ਜੀ, ਦੀਮਕ ਦੀ ਗਾਰੰਟੀ ਦਿੰਦੀ ਹੈ।
ਬਹੁਤ ਵਧੀਆ ਸਮਾਨ ਮਿਲਦਾ ਤੇ ਵਧੀਆ ਕੋਆਪਰੇਟ ਕਰਦੇ ਨੇ। ਕੋਈ ਗਰੰਟੀ ਵਾਰੰਟੀ ਵਾਲੀ ਕੋਈ ਐਸੀ ਗੱਲ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੇ ਆਪਣੀ ਰਾਜਵੀਰ ਤੇ ਤੁਸੀਂ ਦੇਖ ਰਹੇ ਹੋ ਫੁੱਲ ਆਫ ਪੋਜ਼ਿਟਿਵਿਟੀ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਬਾਲਾਜੀ ਹਾਰਡਵੇਅਰ ਸਟੋਰ ਦੇ ਵਿੱਚ, ਜਿੱਥੇ ਕਿ ਹਰ ਤਰ੍ਹਾਂ ਦੀ ਅਸੈਸਰੀਜ਼ ਅਵੇਲੇਬਲ ਹੈ ਮਾਨਸਾ ਦੇ ਲੋਕਾਂ ਦੇ ਲਈ, ਉਹਨਾਂ ਲੋਕਾਂ ਦੇ ਲਈ ਜੋ ਕਿ ਇੱਥੇ ਆ ਕੇ ਹਰ ਤਰ੍ਹਾਂ ਦੀ ਜਿਹੜੀ ਅਸੈਸਰੀਜ਼ ਲੈ ਸਕਦੇ ਨੇ। ਤੇ ਆਪਾਂ ਗੱਲਬਾਤ ਕਰਾਂਗੇ ਦੁਕਾਨ ਦੇ ਓਨਰ ਦੇ ਨਾਲ, ਉੱਥੋਂ ਦੇ ਵਰਕਰਸ ਦੇ ਨਾਲ ਤੇ ਕਸਟਮਰ ਤੋਂ ਵੀ ਪੁੱਛਾਂਗੇ ਕੀ ਰਿਵਿਊਜ਼ ਨੇ ਉਹਨਾਂ ਦੇ, ਕੀ ਵਿਚਾਰ ਨੇ ਬਾਲਾਜੀ ਹਾਰਡਵੇਅਰ ਸਟੋਰ ਨੂੰ ਲੈ ਕੇ। ਤੇ ਚਲੋ ਗੱਲਬਾਤ ਕਰਦੇ ਹਾਂ ਉੱਥੋਂ ਦੇ EMPLOYE ਦੇ ਨਾਲ ਤੇ ਪੁੱਛਦੇ ਹਾਂ ਕਿ ਕਿਹੜੇ ਕਿਹੜੇ ਇੱਥੇ ਅਸੈਸਰੀਜ਼ ਨੇ ਜਿਹੜੀਆਂ ਮਿਲਦੀਆਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਨੂੰ ਸਭ ਤੋਂ ਪਹਿਲਾਂ ਦੱਸਿਆ ਜਾਵੇ ਕਿਹੜੀਆਂ ਕਿਹੜੀਆਂ ਅਸੈਸਰੀਜ਼ ਜੋ ਕਿ ਬਾਲਾਜੀ ਹਾਰਡਵੇਅਰ ਸਟੋਰ ਦੇ ਵਿੱਚ ਅਵੇਲੇਬਲ ਨੇ।
ਆਪਣੇ ਕੋਲੇ ਪਲਾਈਵੁੱਡ ਤੋਂ ਲੈ ਕੇ ਜੀ ਆਪਣੇ ਕੋਲ ਸਾਰੀ ਅਸੈਸਰੀ ਅਵੇਲੇਬਲ ਆ, ਠੀਕ ਹੈ ਜੀ। ਨੋਵਾ ਮੈਕਸ ਪਲਾਈ ਹੋ ਗਈ, ਜਿਸ ਤਰ੍ਹਾਂ ਹੈਂਡਲ ਲੌਕ ਹੋ ਗਏ, ਚੱਪੂ ਵਗੈਰਾ, ਜੋ ਵੀ ਤੁਹਾਨੂੰ ਅਸੈਸਰੀ ਚਾਹੀਦੀ ਹੈ ਉਹ ਮਿਲ ਜੂਗੀ ਆਪਣੀ ਦੁਕਾਨ ਤੋਂ। ਅਵੇਲੇਬਲ ਹੈ 24 ਘੰਟੇ ਬਾਅਦ। ਤੁਹਾਨੂੰ ਜਿਹੜੀ ਵੀ ਚੀਜ਼ ਚਾਹੀਦੀ ਹੈ ਉਹ ਅਸੀਂ ਦੇਵਾਂਗੇ। ਜਿਸ ਤਰ੍ਹਾਂ ਇਹ ਹੈਂਡਲ ਲੌਕ ਆ ਗਏ, ਪੁੱਲ ਹੈਂਡਲ ਆ ਗਏ ਜੀ, ਟਾਵਲ ਰੈਕ ਆ ਗਿਆ, ਇਸ ਤਰ੍ਹਾਂ ਬਾਥਰੂਮ।
ਠੀਕ ਹੈ ਜੀ।
ਜੀ।
ਕਲੋਥ ਰੈਕ ਹੈਗਾ, ਇਹ ਟਾਵਲ ਰੈਕ ਆ ਗਿਆ ਜੀ, ਇਹ GTPT ਆ ਗਈ ਤੇ ਆਪਣਾ ਡਿਸ਼ ਰੈਕ ਆ ਗਿਆ ਜੀ।
ਜੀ, ਮਤਲਬ ਹਰ ਤਰ੍ਹਾਂ ਦੇ ਅਸੈਸਰੀਜ਼ ਜਿਹੜੇ ਇੱਥੋਂ ਦੇ ਲੋਕ ਤੁਹਾਡੀ ਸ਼ੋਪ ਦੇ ਉੱਪਰ ਆ ਕੇ ਖਰੀਦ ਸਕਦੇ ਨੇ। ਤੇ ਮਾਨਸਾ ਦੇ ਵਿੱਚ ਕੋਈ ਹੋਰ ਸ਼ੋਪ ਵੀ ਹੈਗੀ ਜਿੱਥੇ ਹਰ ਤਰ੍ਹਾਂ ਦੀ ਅਸੈਸਰੀਜ਼ ਮਿਲ ਜਾਏਗੀ? ਇਹ ਪਹਿਲੀ ਆਪਣੀ ਸ਼ੋਪ ਹੈ?
ਪਹਿਲੀ ਆਪਣੀ ਸ਼ੋਪ ਆ ਜੀ, ਬਹੁਤ ਪੁਰਾਣਾ ਕੰਮ ਕਰ ਰਹੇ ਹਾਂ ਆਪਾਂ ਜੀ ਇਸ ਚੀਜ਼ ਦਾ। ਕਸਟਮਰ ਨੂੰ ਸਾਰਿਆਂ ਦਾ ਆਪਾਂ ਨੂੰ ਕਿਸੇ ਚੀਜ਼ ਦੀ ਵੀ ਤੁਹਾਨੂੰ ਕੰਪਲੇਂਟ ਨਹੀਂ ਆਏਗੀ। ਸਾਰੀ ਚੀਜ਼ ਦੀ ਫੁੱਲ ਗਾਰੰਟੀ ਹੋਏਗੀ।
ਤੇ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ ਤੁਸੀਂ ਇੱਥੇ?
ਇਹ ਕੰਮ ਆਪਾਂ ਨੂੰ ਤਕਰੀਬਨ ਵਾਂਗੂ ਬਹੁਤ ਸਾਲ ਹੋ ਗਏ ਜੀ, ਆਪਣਾ 20-22 ਸਾਲ ਵਾਂਗੂ ਹੋ ਗਏ ਜੀ। ਹਾਂਜੀ।
ਅਗਰ ਮੈਂ ਗੱਲ ਕਰਾਂ ਤੁਹਾਡੀ, ਤੁਸੀਂ ਕਿੰਨੇ ਟਾਈਮ ਤੋਂ ਕੰਮ ਕਰਦੇ ਹੋ ਇੱਥੇ?
ਮੈਨੂੰ ਇੱਥੇ ਸਾਲ ਡੇਢ ਸਾਲ ਵਾਂਗੂ ਹੋ ਗਿਆ ਜੀ। ਪਹਿਲਾਂ ਵੀ ਬਹੁਤ ਚਿਰ ਲਾ ਕੇ ਹਟਿਆ, ਬਹੁਤ ਪੁਰਾਣਾ ਕੰਮ ਕਰ ਰਿਹਾ ਜੀ।
ਤੇ ਇੱਥੋਂ ਦੇ ਓਨਰ ਦੇ ਮਤਲਬ ਕੀ ਹੋਣੇ ਵੀ ਕੀ ਮਤਲਬ ਤੁਹਾਨੂੰ ਲੈ ਕੇ, ਕਸਟਮਰ ਨੂੰ ਲੈ ਕੇ ਕਿੱਦਾਂ ਦੇ ਮਤਲਬ ਵਿਚਾਰ ਨੇ, ਕਿੱਦਾਂ ਦੀ ਸਰਵਿਸ?
ਵਧੀਆ ਰਿਸਪੌਂਸ ਆ ਰਿਹਾ ਜੀ, ਕੋਈ ਦਿੱਕਤ ਨਹੀਂ ਹੈਗੀ ਜੀ।
ਕੋਈ ਦਿੱਕਤ ਨਹੀਂ ਹੈ?
ਹਾਂਜੀ ਹਾਂ।
ਤੇ ਇਹਨਾਂ ਦੀ ਕੋਈ ਤੁਹਾਡੀ ਮਤਲਬ ਜਿਹੜੀ ਹਾਰਡਵੇਅਰ ਹੁੰਦੇ ਨੇ, ਇਹਨਾਂ ਦੀ ਕੋਈ ਵਾਰੰਟੀ ਵਗੈਰਾ ਵੀ ਰਹਿੰਦੀ ਹੈ ਨਹੀਂ?
ਇਹਨਾਂ ਦੀ ਜਿਹੜੀ ਚੀਜ਼ ਦੀ ਆਪਾਂ ਨੂੰ ਫੁੱਲ ਵਾਰੰਟੀ ਪਿੱਛੋਂ ਕੰਪਨੀ ਵੱਲੋਂ ਆਏਗੀ, ਉਹਦੀ ਦੇਵਾਂਗੇ ਜੀ। ਦੇਖੋ, ਵੈਸੇ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਥੋੜ੍ਹਾ ਜਿਹਾ ਕਈ ਵਾਰ ਵਾਰੰਟੀ ਨਹੀਂ ਆਉਂਦੀ ਜੀ, ਉਸ ਚੀਜ਼ ਦੀ ਨਹੀਂ ਹੈਗੀ। ਵੈਸੇ ਅਸੀਂ ਆਪਦੇ ਵੱਲੋਂ ਵਿਸ਼ਵਾਸ ਤੇ ਚੀਜ਼ ਦੇ ਰਹੇ ਹਾਂ ਪੂਰੀ।
ਜੀ, ਤੇ ਕਿਹੜੀ ਫੇਮਸ ਜਿਹੜੀਆਂ ਮਤਲਬ ਬ੍ਰਾਂਡਸ ਨੇ, ਕੰਪਨੀਜ਼ ਨੇ ਜਿਹੜੀਆਂ ਇੱਥੇ ਸਮਾਨ ਮਿਲਦਾ ਹੈ?
ਸੈਂਚਰੀ ਵਗੈਰਾ, ਜਿਸ ਤਰ੍ਹਾਂ ਜਿਵੇਂ ਲੈਮੀਨੇਟਸ ਹੋ ਗਿਆ ਜੀ, ਸੈਂਚਰੀ ਹੋ ਗਿਆ ਅਤੇ ਕੋਰਬੀ ਵਗੈਰਾ ਹੋ ਗਿਆ ਜੀ। ਇਸ ਤਰ੍ਹਾਂ ਦਾ ਜੋ ਵੀ ਤੁਹਾਨੂੰ ਚਾਹੀਦੇ, ਕਈ ਆਪਣੇ ਕੋਲ ਤਿੰਨ ਚਾਰ ਮੇਨ ਬ੍ਰਾਂਡ ਹੈ ਜੀ, ਉਹ ਦੇ ਦੇਵਾਂਗੇ।
ਤੇ ਸਿਰਫ ਤੁਹਾਡੇ ਕੋਲ ਮਾਨਸਾ ਦੇ ਲੋਕ ਖਰੀਦਦੇ ਨੇ ਆ ਕੇ ਜਾਂ ਫਿਰ ਆਸੇ-ਪਾਸੇ ਦੇ ਜਿਹੜੇ ਜ਼ਿਲ੍ਹਿਆਂ ਦੇ ਜਾਂ ਫਿਰ ਸ਼ਹਿਰਾਂ ਦੇ ਲੋਕ ਵੀ ਇੱਥੋਂ ਸਮਾਨ ਖਰੀਦ ਕੇ ਜਾਂਦੇ ਨੇ?
ਆਪਣੇ ਕੋਲੇ ਜੀ ਸਾਰੇ ਏਰੀਏ ਦੇ, ਜਿਹੜਾ ਜੋ ਲੋਕਲ ਪੰਜਾਬ ਦਾ ਏਰੀਆ ਜੀ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਦਾ ਆਪਣੀ ਐਡ ਬਾਰੇ, ਜਿਨ੍ਹਾਂ ਦਾ ਵਧੀਆ ਪ੍ਰੇਮ ਬਣਿਆ, ਉਹ ਸਾਰੇ ਆਉਂਦੇ ਆ ਜੀ।
ਸਭ ਆਉਂਦੇ ਨੇ?
ਹਾਂਜੀ ਹਾਂ।
ਸਰ, ਜਿਹੜੀ ਤੁਹਾਡੇ ਅੱਗੇ ਅਸੈਸਰੀਜ਼ ਪਈਆਂ ਨੇ, ਇਹਨਾਂ ਦੇ ਕੀ ਨਾਮ ਨੇ, ਕੀ ਮਤਲਬ ਕਿਹੜੇ ਕਿਹੜੇ ਬ੍ਰਾਂਡ ਦੇ ਅਸੈਸਰੀਜ਼ ਨੇ?
ਜਿਸ ਤਰ੍ਹਾਂ ਇਹ ਆ ਗਈ ਜੀ, ਇਹ ਚੱਪੂ ਆ ਗਏ ਇਹ ਆਪਣੇ ਕਪਬੋਰਡ ਦੇ ਵਿੱਚ ਲੱਗਦੇ ਹੈਗੇ। ਵਧੀਆ, ਇਹਦੇ ਵਿੱਚ ਬਹੁਤ ਬ੍ਰਾਂਡ ਆ ਰਹੇ ਹੈਗੇ, ਵਧੀਆ ਕੁਆਲਿਟੀ ਆ ਰਹੀ ਹੈਗੀ, ਕੰਪਲੀਟ ਕੋਈ ਚੀਜ਼ ਨਹੀਂ ਆਊਗੀ ਤੁਹਾਨੂੰ। ਇਹ ਆ ਗਈ ਜੀ ਆਪਣੇ ਪੁਲ ਹੈਂਡਲ। ਠੀਕ ਹੈ ਜੀ, ਇਹ ਆਪਣੇ ਦਰਵਾਜ਼ੇ ਤੇ ਮੇਨ ਡੋਰ ਤੇ ਲੱਗਦੇ ਹੈਗੇ। ਇਹ ਅੰਟੀਕ ਦੇ ਵਿੱਚ ਵੀ ਆ ਰਹੇ ਆ, SS ਦੇ ਵਿੱਚ ਵੀ ਆ ਰਹੇ ਹੈਗੇ। ਵਧੀਆ ਫੁੱਲ ਗਾਰੰਟੀ ਵਾਲੀ ਚੀਜ਼ ਦੇਵਾਂਗੇ, ਕੋਈ ਕੰਪਲੇਂਟ ਨਹੀਂ ਇੱਕ ਵੀ ਪਰਸੈਂਟ ਦੀ ਤੁਹਾਨੂੰ ਆਏਗੀ, ਕਿਉਂਕਿ ਮੈਂ ਬਾਰ-ਬਾਰ ਤਾਂ ਕਹਿ ਰਿਹਾ ਕੰਪਲੇਂਟ ਆਪਾਂ ਨੂੰ ਫੁੱਲ ਗਾਰੰਟੀ ਵੱਲੋਂ ਵਧੀਆ ਚੀਜ਼ ਆਉਂਦੀ ਹੈ ਜੀ। ਜਿਸ ਤਰ੍ਹਾਂ ਇਹ ਹੈਲੈਕਸ ਦੇ ਆ ਗਏ ਲੋਕ ਜੀ। ਇਹਦੇ ਵਿੱਚ ਐਂਟੀਕ 'ਚ ਵੀ ਆ ਗਿਆ, SS ਦੇ ਵਿੱਚ ਵੀ ਆ ਗਿਆ ਜੀ, ਠੀਕ ਹੈ। ਇਹ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀਗਾ ਜੀ, ਇਹ ਟੂਥ ਬਰੱਸ਼ ਵਾਸਤੇ ਆ ਗਿਆ ਜੀ ਰੈਕ। ਇਹ ਟਾਵਲ ਰੈਕ ਆ ਗਿਆ ਜੀ।
ਟਾਵਲ ਦਾ।
ਇਹ ਕਿਚਨ ਦੇ ਵਿੱਚ ਲੱਗਦੀ ਹੈ ਜੀ ਅਸੈਸਰੀ। ਜਿਸ ਤਰ੍ਹਾਂ ਪਲੇਟ ਵਗੈਰਾ ਆ ਗਈ, ਉਸ ਤਰ੍ਹਾਂ ਇਹਦੇ ਵਿੱਚ ਚਮਚੇ ਵਗੈਰਾ ਆਪਾਂ ਉਹ ਰੱਖ ਸਕਦੇ ਹਾਂ ਜੀ।
ਠੀਕ ਹੈ।
ਇਹ ਆ ਟਰੋਲੀ ਆ ਗਈ ਜੀ।
ਟਰੋਲੀ।
ਫਰੂਟ ਵਗੈਰਾ ਕੁਝ ਵੀ ਰੱਖ ਸਕਦੇ ਹੋ, ਠੀਕ ਹੈ ਜੀ। ਵਿਕਰ, ਇਹਨੂੰ ਆਪਾਂ ਵਿਕਰ ਬਾਸਕਟ ਵੀ ਕਹਿ ਦਿੰਦੇ ਹਾਂ ਜੀ। ਜਿਸ ਤਰ੍ਹਾਂ ਇਹ ਆ ਗਈ ਜੀ, ਤੁਹਾਨੂੰ ਵਿਕਰ ਬਾਸਕਟ ਆ ਗਈ ਜੀ ਇਹ। ਇਹ 'ਚ ਫਰੂਟ ਵਗੈਰਾ ਰੱਖ ਸਕਦੇ ਹੈਗੇ। ਇਹਦੇ ਵਿੱਚ ਮਾਡਲ ਵੀ ਹੋਰ ਮਿਲ ਜਾਣਗੇ, ਡਿਜ਼ਾਈਨਿੰਗ ਬਹੁਤ ਪਿਆਰੀ ਪਿਆਰੀ ਆ ਰਹੀ ਹੈ, ਉਹ ਸਾਰੀ ਮਿਲ ਜਾਏਗੀ, ਠੀਕ ਹੈ ਜੀ, ਅਵੇਲੇਬਲ ਆਪਣੇ ਕੋਲੇ। ਇਹ ਜਿਸ ਤਰ੍ਹਾਂ ਹੈਗੀ ਜੀ ਕਿਚਨ ਅਸੈਸਰੀ ਆ ਗਈ ਜੀ, ਇਹਨੂੰ ਪਲੇਨ ਬਾਸਕਟ ਵੀ ਆਉਂਦੀ ਹੈ ਜੀ, ਇਹਦੇ ਵਿੱਚ ਪਲੇਟ ਵੀ ਆਉਂਦੀ ਹੈ, ਕਈ ਆ ਰਹੇ ਆ ਜੋ ਵੀ ਤਿੰਨ ਚਾਰ ਆਈਟਮਾਂ ਜੀਆਂ, ਉਹ ਤੁਹਾਨੂੰ ਦੇਵਾਂਗੇ ਜੀ ਅਸੀਂ ਜ਼ਰੂਰ।
ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇਹ ਪਲੇਟ ਵਾਲੀ ਆ ਗਈ ਜੀ, GTPT।
Okay.
ਠੀਕ ਹੈ ਜੀ, ਇਹਦੇ ਵਿੱਚ ਪਲੇਟ ਰੱਖ ਸਕਦੇ ਹੈਗੇ, ਵਧੀਆ ਕੁਆਲਿਟੀ ਦੀ ਚੀਜ਼ ਆ। ਇਹਦੇ ਵਿੱਚ ਵੀ ਕਈ ਮਾਡਲ ਆ ਰਹੇ ਹੈਗੇ, ਉਹ ਵੀ ਆਪਣੇ ਕੋਲੇ ਅਵੇਲੇਬਲ ਹੈਗੇ ਆ ਜੀ।
ਜੀ, ਮਤਲਬ ਆਪਾਂ ਇਹ ਕਹਿ ਸਕਦੇ ਵੀ ਕਿਚਨ ਦੀ ਹਰ ਟਾਈਪ ਦੀ ਅਸੈਸਰੀਜ਼ ਜਿਹੜੀ ਤੁਹਾਡੇ ਸਟੋਰ ਤੇ ਮਿਲ ਸਕਦੀ ਹੈ।
ਹਾਂਜੀ, ਉਹ ਸਾਰੀ ਆਪਣੇ ਕੋਲੇ ਅਵੇਲੇਬਲ ਹੈ।
ਜੀ, ਤੇ ਤੁਹਾਡੀ ਸ਼ਾਪ ਵੀ ਦੇਖ ਲੈਂਦੇ ਹਾਂ ਤੇ ਪੂਰੀ, ਹਾਂਜੀ।
ਜਿਸ ਤਰ੍ਹਾਂ ਇਹ ਆਪਣੇ ਹੈਂਡਲ ਲੋਕ ਆ ਗਏ ਜੀ, ਕਪਬੋਰਡ ਵਗੈਰਾ।
ਤੇ ਜੀ।
ਠੀਕ ਹੈ ਜੀ, ਇਹਦੇ ਵਿੱਚ ਬਹੁਤ ਟੌਪ ਦੇ ਮਾਡਲ ਹੈਗੇ ਆ।
ਮਤਲਬ ਕਪਬੋਰਡ ਦੇ ਹਰ ਟਾਈਪ ਦੇ ਹੈਂਡਲ ਦਾ, ਹਰ ਟਾਈਪ ਦਾ ਡਿਜ਼ਾਈਨ ਤੁਹਾਡੇ ਕੋਲ ਹੈਗਾ।
ਹਾਂਜੀ ਹਾਂ, ਇਹ ਸਾਰੇ ਆਪਣੇ ਕੋਲ ਸਾਰੇ ਡਿਜ਼ਾਈਨ ਹੈਗੇ ਆ ਜੀ, ਹਾਜ਼ਰ ਪਏ ਆ।
ਜੀ।
ਇਹ ਆ ਗਈ ਜੀ ਆਪਣਾ ਫੁੰਟੀਆਂ ਆ ਗਈਆਂ।
ਜੀ।
ਇਹਦੇ ਵਿੱਚ ਵੀ ਤੁਸੀਂ ਐਂ ਲਾਓ ਵੀ ਬਹੁਤ ਟੌਪ ਟੌਪ ਦੇ ਮਾਡਲ ਪਏ ਆ ਜੀ। ਠੀਕ ਹੈ ਜੀ।
ਇਹਨਾਂ ਦੇ ਵਿੱਚ ਵੀ ਡਿਜ਼ਾਈਨ ਪਏ ਤੁਹਾਡੇ ਕੋਲ?
ਸਾਰੇ ਸਾਰੇ, ਹਾਂਜੀ।
ਜੀ, ਤੇ ਅਗਰ ਗੱਲ ਕਰੀਏ ਇਸ ਉਹਦੀ ਜ਼ੋਨ ਦੀ, ਇਹਦੇ ਵਿੱਚ ਕੀ ਕੀ ਰੱਖਿਆ ਹੋਇਆ ਤੁਸੀਂ?
ਇਹਦੇ ਵਿੱਚ ਜਿਸ ਤਰ੍ਹਾਂ ਜਿਵੇਂ ਆਪਣਾ ਇਹ ਹਾਰਡਵੇਅਰ ਆ ਗਿਆ ਜੀ, ਬਸ ਲੈਮੀਨੇਟਸ ਆ ਗਿਆ ਜੀ।
ਜੀ।
ਠੀਕ ਹੈ ਜੀ, ਟੀਕ ਪਲਾਈ ਆ ਗਈ। ਇਹਦੇ ਵਿੱਚ ਤੁਸੀਂ ਐਂ ਲਾਓ ਵੀ ਇੰਨੇ ਪਿਆਰੇ ਪਿਆਰੇ ਸ਼ੇਡ ਵਾਲੇ ਆ, ਜਿਸ ਤਰ੍ਹਾਂ ਇਹ ਸਭ ਤੋਂ ਵੱਧ ਅੱਜ ਕੱਲ੍ਹ ਕਸਟਮਰ ਦੀ ਡਿਮਾਂਡ ਹੈ ਜੀ ਇਹਦੀ ਜੀ।
ਜੀ।
ਇਹਦੇ ਵਿੱਚ ਇਹ ਮਾਡਲ ਵੀ ਆਪਣੇ ਕੋਲੇ ਅੰਦਰ ਵੀ ਬਹੁਤ ਹੋਰ ਲੱਗੇ ਪਏ ਆ ਜੀ ਬਹੁਤ।
ਜੀ।
ਵੈਰਾਈਟੀ ਆਪਾਂ ਹਰੇਕ ਪ੍ਰਕਾਰ ਦੀ ਰੱਖੀ ਹੈ ਜੀ, ਹਰੇਕ ਡਿਜ਼ਾਈਨਿੰਗ ਰੱਖੀ ਹੈ ਜੀ।
ਹਰ ਇੱਕ ਡਿਜ਼ਾਈਨ ਮਤਲਬ ਤੁਹਾਡੇ ਕੋਲ ਅਵੇਲੇਬਲ ਹੈ।
ਹਾਂਜੀ, ਹਾਂ। ਜਿਸ ਤਰ੍ਹਾਂ ਦੇ ਵਾਲੇ ਮਾਡਲ, ਠੀਕ ਹੈ ਜੀ, ਇਹ ਸਾਰੇ ਮਾਡਲ ਆ।
ਇਹ ਕਪਬੋਰਡ ਦੇ ਡਿਜ਼ਾਈਨ ਨੇ?
ਇਹ ਸਾਰੇ ਨਹੀਂ, ਇਸ ਲੈਮੀਨੇਟ ਸਨਮੈਕਾ ਆ ਗਿਆ ਜੀ।
Laminates, okay.
ਇਹ ਸਾਰਾ ਸਨਮੈਕਾ ਜੀ, ਡਿਸਪਲੇ ਕਰਿਆ ਹੋਇਆ ਕਸਟਮਰ ਨੂੰ ਦਿਖਾਉਣ ਵਾਸਤੇ ਤਾਂ ਕਿ ਕੋਈ ਦਿੱਕਤ ਨਾ ਆਵੇ।
ਜੀ। ਜੀ।
ਇਹ ਆਪਾਂ ਦਿਖਾ ਦਿੰਨੇ ਆ, ਇਹਨਾਂ ਦੇ ਆਪਣੇ ਕੋਲੇ ਪੀਸ ਜਿੰਨੇ ਵੀ ਮੰਗੇ ਆ ਕਸਟਮਰ ਓਨੇ ਹੈਗੇ ਆ ਜੀ। ਇਹ ਆਪਣੇ ਕੋਲੇ ਟੈਂਡਮ ਆ ਗਏ ਜੀ।
ਜੀ।
ਅੱਜ ਕੱਲ੍ਹ ਇਹ ਇਹਦੇ ਵਿੱਚ ਬਹੁਤ ਪੈ ਰਹੇ ਆ ਜੀ, ਉਸ ਕਿਚਨ ਦੇ ਵਿੱਚ ਟੈਂਡਮ। ਠੀਕ ਹੈ ਜੀ।
ਕਿਆ ਬਾਤ ਹੈ, ਮਤਲਬ ਕਿੰਨਾ ਵਧੀਆ, ਕਿੰਨੀ ਵਧੀਆ ਫਰਨੀਸ਼ਿੰਗ ਇਹਦੀ ਤੇ ਕਿੰਨਾ ਪਿਆਰਾ ਡਿਜ਼ਾਈਨ ਹੈ।
ਹਾਂਜੀ, ਹਾਂ। ਹਾਂਜੀ, ਹਾਂ। ਇਹ ਸਾਰਾ
ਕੋਈ ਦਿੱਕਤ ਨਹੀਂ ਹੁੰਦੀ ਖੋਲਣ ਦੇ ਵਿੱਚ ਵੀ ਤੇ?
ਨਹੀਂ ਨਹੀਂ, ਕੋਈ ਦਿੱਕਤ ਨਹੀਂ ਹੈਗੀ ਜੀ। ਇਹਦੇ ਵਿੱਚ ਵਧੀਆ ਜਿਹੜਾ ਕਬਜ਼ਾ ਲੱਗ ਰਿਹਾ ਜੀ, ਉਹ ਵੀ ਫੁੱਲ ਵਧੀਆ ਬ੍ਰਾਂਡ ਦਾ ਮੰਗਾ ਰੱਖਿਆ ਸੀ।
ਜੀ।
ਸੈਮਸੰਗ, ਜਿਸ ਤਰ੍ਹਾਂ ਆਪਣੇ ਕੋਲੇ ਸੈਮਸੰਗ ਆ ਰਿਹਾ ਮੇਨ ਬ੍ਰਾਂਡ ਜੀ।
ਸੈਮਸੰਗ ਵੀ ਮਤਲਬ ਇਹਦੇ ਵਿੱਚ ਬ੍ਰਾਂਡ ਯੂਜ਼ ਹੁੰਦਾ ਹੈ?
ਹਾਂਜੀ ਹਾਂ, ਮੇਨ ਨਿਊ ਬ੍ਰਾਂਡ ਹੈ ਜੀ ਇਹ ਸਾਰਾ।
ਜੀ।
ਇਹ ਦੇਖੋ ਜੀ।
ਕਿਆ ਬਾਤ ਹੈ, ਮਤਲਬ ਕਿੰਨਾ ਵਧੀਆ ਪਿਆਰਾ design।
ਇਹਦੇ ਅੰਦਰ ਆਪਾਂ ਅਸੈਸਰੀ ਹੈ ਜਿਹੜੀ ਤੁਹਾਨੂੰ ਦਿਖਾਈ ਹੈ ਜੀ GTPT, ਉਹ ਪਊਗੀ।
ਠੀਕ ਹੈ।
ਉਹ ਪੈ ਕੇ ਜਿਸ ਤਰ੍ਹਾਂ ਵੀ ਆਪਣੇ ਘਰਾਂ ਦੇ ਵਿੱਚ ਕਿਚਨ ਹੁੰਦੀ ਆ, ਉਹ ਚੀਜ਼ ਬਣ ਜਾਏਗੀ।
ਜੀ। ਕਿਆ ਬਾਤ, ਮਤਲਬ ਹਰ ਤਰ੍ਹਾਂ ਦੀ ਚੀਜ਼ ਜਿਹੜੀ ਤੁਹਾਡੇ ਇੱਥੇ ਮਤਲਬ ਬਹੁਤ ਹੀ ਜ਼ਿਆਦਾ ਸੋਹਣੀ ਤੇ ਵੈਲ ਫਰਨਿਸ਼ਿੰਗ ਮਤਲਬ ਮਿਲ ਰਹੀ ਹੈ।
ਜਿਸ ਤਰ੍ਹਾਂ ਇਹ ਹਾਂਜੀ ਹਾਂ ਮੈਮ, ਜਿਸ ਤਰ੍ਹਾਂ ਇਹ ਤੁਹਾਨੂੰ ਟੈਂਡਮ ਦਿਖਾਇਆ ਜੀ ਪੈਕ ਹੋਇਆ ਹੋਇਆ, ਆਹ ਦੇਖੋ, ਇਹ ਆਪਾਂ ਤਿਆਰ ਕਰਿਆ ਹੋਇਆ।
ਕਿਆ ਬਾਤ।
ਹਾਂਜੀ, ਆਹ ਦੇਖੋ ਜੀ, ਇਹ ਵਧੀਆ ਫਿਨਿਸ਼ਿੰਗ, ਵਧੀਆ ਕੁਆਲਿਟੀ ਵਾਲੀ, ਗਰੰਟੀ ਵਾਲੀ, ਮੈਂ ਸੈਮਸੰਗ ਦਾ ਲਾਇਆ ਮਟੀਰੀਅਲ ਜੀ ਜੋ ਵੀ।
ਜੀ।
ਇਹ ਨਹੀਂ ਹੈਗਾ ਕਿ ਵੀ ਥੋੜ੍ਹਾ ਜਿਹਾ ਵੀ ਥੋੜ੍ਹੇ ਟਾਈਮ ਬਾਅਦ ਖਰਾਬ ਹੋ ਜਾਏਗਾ, ਸਾਰੀ ਲਾਈਫ ਟਾਈਮ ਦੀ ਗਰੰਟੀ ਵਾਲਾ।
ਮਤਲਬ ਘਰ ਦੇ ਵਿੱਚ ਅਗਰ ਚਾਰ ਚੰਦ ਲਗਾਉਣੇ ਨੇ ਤਾਂ ਬਾਲਾਜੀ ਤੋਂ ਕਿਚਨ ਐਸੈਸਰੀਜ਼, ਕਿਚਨ ਦਾ ਮਟੀਰੀਅਲ ਜ਼ਰੂਰ ਖਰੀਦੋ, ਕਿਉਂਕਿ ਇੱਥੇ ਹਰ ਤਰ੍ਹਾਂ ਦਾ ਕਿਚਨ ਦਾ ਸਮਾਨ ਹੈ, ਹਰ ਤਰ੍ਹਾਂ ਦੀ ਅਸੈਸਰੀ ਹੈ ਜਿਹੜੀ ਘਰ ਦੇ ਵਿੱਚ ਚਾਰ ਚੰਦ ਲਗਾ ਸਕਦੀ ਹੈ।
ਵੀਰੇ, ਬਾਕੀ ਰੇਟ ਦੀ ਵੀ ਆਪਣੀ ਗਾਰੰਟੀ ਹੋਏਗੀ ਜੀ।
ਰੇਟ ਦੀ ਵੀ?
ਰੇਟ ਦੀ ਆਪਣੀ ਫੁੱਲ ਗਾਰੰਟੀ ਹੋਏਗੀ ਜੀ। ਠੀਕ ਹੈ ਜੀ। ਆਹ ਦੇਖੋ ਜੀ, ਆਪਾਂ ਮਾਡਲ ਤਿਆਰ ਕਰਿਆ ਇਹ। ਜੇ ਕਿਸੇ ਨੇ ਆਰਡਰ ਤੇ ਕਿਚਨ ਤਿਆਰ ਵੀ ਕਰਵਾਉਣੀ ਹੈ ਵੀ ਆਰਡਰ ਵੀ ਆ, ਆਪਣੇ ਕੋਲੇ ਸਾਰੀ ਫੈਸਿਲਿਟੀ ਹੈਗੀ ਹੈ ਜੀ ਉਹ।
ਮਤਲਬ ਹਰ ਤਰ੍ਹਾਂ ਦੀ ਫੈਸਿਲਿਟੀ ਹੈ ਤੁਹਾਡੇ ਕੋਲ, ਅਗਰ ਕੋਈ ਕਿਚਨ ਵੀ ਤਿਆਰ ਕਰੋ, ਕਿਉਂਕਿ ਕਿਚਨ ਕੀ ਹੁੰਦਾ, ਘਰ ਦਾ ਉਹ ਪਾਰਟ ਹੁੰਦਾ ਹੈ ਜਿਹੜਾ ਘਰ ਦੀ ਦਿੱਖ ਵਧੀਆ ਬਣਾ ਸਕਦਾ ਹੈ। ਤੇ ਘਰ ਦੀ ਦਿੱਖ ਵਧੀਆ ਬਣਾਉਣ ਵਾਸਤੇ ਆਪਾਂ ਨੂੰ ਕਿਚਨ ਦਾ ਮਟੀਰੀਅਲ ਸਭ ਤੋਂ ਸੋਹਣਾ ਜਿਹੜਾ ਜ਼ਰੂਰੀ ਹੁੰਦਾ ਹੈ। ਤਾਂ ਮੈਨੂੰ ਲੱਗਦਾ ਵੀ ਬਾਲਾਜੀ ਹਾਰਡਵੇਅਰ ਸਟੋਰ ਤੇ ਹਰ ਤਰ੍ਹਾਂ ਦਾ ਉਹ ਮਟੀਰੀਅਲ ਅਵੇਲੇਬਲ ਹੈ ਜਿਹੜਾ ਘਰ ਦੀ ਦਿੱਖ ਸੋਹਣੀ ਬਣਾਉਣ ਦੇ ਵਿੱਚ ਚਾਰ ਚੰਦ ਲਗਾ ਸਕਦਾ ਹੈ, ਜਿਹੜਾ ਕਿ ਘਰ ਦੀ
ਆਪਣੇ ਕੋਲੇ ਟੈਂਡਮ ਵੀ ਕਲਰਫੁਲ ਦੇ ਵਿੱਚ ਆ ਰਿਹਾ। ਇਹ ਵਾਈਟ ਆ ਗਿਆ ਜੀ, ਇਹ ਗ੍ਰੇ ਆ ਗਿਆ ਦੇਖੋ।
ਗ੍ਰੇ ਆ ਗਿਆ।
ਹਾਂਜੀ।
ਕੀ ਬਾਤ, ਕਿਆ ਮਤਲਬ ਖੂਬਸੂਰਤੀ।
ਇਹ ਦੇਖੋ। ਇਹ ਸਾਰਾ ਜਿਹੜਾ ਕਬਜ਼ਾ ਜੀ, ਇਹ ਵੀ ਸਾਰਾ ਬ੍ਰਾਂਡ ਵਧੀਆ ਲਾਇਆ ਹੋਇਆ ਡੱਡੂ ਕਬਜ਼ਾ, ਖਰਾਬ ਨਹੀਂ ਹੋਏਗਾ। ਇਹ ਨਹੀਂ ਹੈਗਾ ਜੀ ਵੀ ਥੋੜੇ ਟਾਈਮ ਬਾਅਦ ਗਾਹਕ ਆਖੇ ਵੀ ਹੋ ਗਿਆ।
ਮਤਲਬ ਹਰ ਤਰ੍ਹਾਂ ਦੀ ਚੀਜ਼ ਜਿਹੜੀ ਬ੍ਰਾਂਡਡ ਲੱਗੀ ਹੋਈ ਹੈ, ਮਤਲਬ ਕਸਟਮਰਸ ਵੱਲੋਂ ਕੋਈ ਵੀ ਦਿੱਕਤ ਨਹੀਂ ਆਏਗੀ।
ਦਿੱਕਤ ਨਹੀਂ ਆਏਗੀ ਮੈਮ। ਜਿਸ ਤਰ੍ਹਾਂ ਇਹ ਆਪਣੇ ਕੋਲੇ ਟੈਲੀ ਆ ਗਈ ਜੀ, ਇਹ ਸੈਮਸੰਗ ਦੀ ਬ੍ਰਾਂਡ ਆ ਗਈ ਜੀ। ਇਹ ਵੀ ਬਿਲਕੁਲ ਨਿਊ ਬ੍ਰਾਂਡ ਆ, ਦੇਖੋ ਵਧੀਆ ਕੁਆਲਿਟੀ, ਵਧੀਆ ਰੇਟ, ਕੋਈ ਇਹ ਜਿਹੀ ਨਹੀਂ ਵੀ ਆਪਾਂ ਆਪਦੇ ਵਿਸ਼ਵਾਸ ਤੇ ਚੀਜ਼ ਗਾਹਕ ਨੂੰ ਆਪਦਾ ਸਮਝ ਕੇ ਫੇਰ ਦਿੰਦੇ ਹਾਂ ਜੀ। ਉਹ ਕੰਮ ਨਹੀਂ ਕਰਦੇ ਕਿ ਵੀ ਕਸਟਮਰ ਆ ਗਿਆ, ਚੀਜ਼ ਦੇਤੀ, ਖਰਾਬ ਹੋ ਗਿਆ ਬਾਅਦ ਚ ਵੀ, ਯਾਨੀ ਕਿ ਦਿੱਕਤ ਨਹੀਂ ਆਉਣ ਦਿੰਦੇ 1% ਵੀ ਕਸਟਮਰ।
ਮਤਲਬ
ਜਿਸ ਤਰ੍ਹਾਂ ਮੈਮ ਇਹ ਆਪਣਾ ਲੈਮੀਨੇਟ ਸਨਮੈਕਾ ਆ ਗਿਆ ਜੀ।
ਠੀਕ ਹੈ, ਤੇ ਮਤਲਬ ਹਰ ਤਰ੍ਹਾਂ ਦੀ ਚੀਜ਼ ਇੱਥੇ ਮੌਜੂਦ ਹੈ।
ਹਾਂਜੀ ਮੈਮ।
ਤੇ ਕਿਆ ਬਾਤ ਹੈ ਦੋਸਤੋ, ਅਸੀਂ ਵੀ ਦੇਖਿਆ ਤੇ ਤੁਹਾਨੂੰ ਵੀ ਜ਼ਰੂਰ ਦਿਖਾਵਾਂਗੇ ਕਿ ਜਿਹੜੀ ਹਰ ਤਰ੍ਹਾਂ ਦੀ ਕਿਚਨ ਮਟੀਰੀਅਲ ਦੇਖ ਲਈਏ, ਗੱਲ ਕਰ ਲਈਏ ਅਸੀਂ ਕਿਚਨ ਅਸੈਸਰੀਜ਼ ਦੀ ਗੱਲ ਕਰ ਲਈਏ, ਹਰ ਤਰ੍ਹਾਂ ਦਾ ਮਟੀਰੀਅਲ ਜਿਹੜਾ ਬਹੁਤ ਹੀ ਸੋਹਣਾ ਤੇ ਬ੍ਰਾਂਡਡ ਮਟੀਰੀਅਲ ਇੱਥੇ ਮੌਜੂਦ ਹੈ। ਤੇ ਮੈਂ ਤੁਹਾਨੂੰ ਪਰਸਨਲੀ ਜ਼ਰੂਰ ਐਡਵਾਈਸ ਕਰੂੰਗੀ ਕਿ ਇੱਕ ਵਾਰੀ ਬਾਲਾਜੀ ਹਾਰਡਵੇਅਰ ਸਟੋਰ ਤੇ ਜ਼ਰੂਰ ਵਿਜ਼ਿਟ ਕਰੋ ਤੇ ਜ਼ਰੂਰ ਕੁਝ ਨਾ ਕੁਝ ਪਰਚੇਜ਼ ਕਰੋ, ਕਿਉਂਕਿ ਘਰ ਦੀ ਦਿੱਖ ਬਣਾਉਣ ਦੇ ਵਿੱਚ ਸਭ ਤੋਂ ਮੇਨ ਰੋਲ ਹੁੰਦਾ ਕਿਚਨ ਦਾ ਹੁੰਦਾ। ਤੇ ਕਿਚਨ ਦੀ ਅਸੈਸਰੀਜ਼ ਇਹਨਾਂ ਕੋਲੇ ਇੰਨੀਆਂ ਜ਼ਿਆਦਾ ਸੋਹਣੀਆਂ ਨੇ ਕਿ ਘਰ ਦੇ ਵਿੱਚ ਚਾਰ ਚੰਦ ਲੱਗ ਜਾਣੇ ਨੇ। ਤੇ ਮੈਂ ਤਾਂ ਜ਼ਰੂਰ ਕਹੂੰਗੀ ਵੀ ਇੱਕ ਵਾਰੀ ਜ਼ਰੂਰ ਬਾਲਾਜੀ ਹਾਰਡਵੇਅਰ ਸਟੋਰ ਤੇ ਵਿਜ਼ਿਟ ਕਰੋ। ਸਾਡੇ ਨਾਲ ਬਾਲਾਜੀ ਹਾਰਡਵੇਅਰ ਸਟੋਰ ਦੇ ਓਨਰ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਕਦੋਂ ਸ਼ੁਰੂਆਤ ਹੋਈ ਸੀ ਬਾਲਾਜੀ ਸਟੋਰ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਨੂੰ ਦੱਸਿਆ ਜਾਵੇ ਕਦੋਂ ਸ਼ੁਰੂਆਤ ਹੋਈ ਸੀ ਬਾਲਾਜੀ ਸਟੋਰ ਦੀ, ਮਤਲਬ ਤੁਸੀਂ ਕੀ ਸੋਚਿਆ ਸੀ ਤੇ ਕਦੋਂ ਜਿਹੜਾ ਇਹ ਮਾਨਸਾ ਦੇ ਵਿੱਚ ਬਣਿਆ ਸੀ?
ਅਸੀਂ ਜੀ 2007 ਦੇ ਵਿੱਚ ਇਹ ਦੁਕਾਨਦਾਰੀ ਕੀਤੀ ਸੀ। ਆਪਣਾ ਸਾਨੂੰ ਆਏ ਸੀ ਵੀ ਅਸੀਂ ਮਾਨਸਾ ਸ਼ਹਿਰ ਵਾਸੀਆਂ ਲਈ ਨਵੀਂ ਚੀਜ਼ ਲਿਆਈਏ ਕੋਈ। ਤਾਂ ਲਿਆਤੀ ਵੀ, ਸੇਵਾ ਵੀ ਕੀਤੀ ਲੋਕਾਂ ਦੀ, ਅੱਜ ਤੱਕ ਕੋਈ ਲਾਂਭਾ ਵੀ ਨਹੀਂ ਆਇਆ। ਜੇ ਆਂਦਾ ਵੀ ਹੈ, ਅਸੀਂ ਕਿਤੇ ਮੱਥੇ ਤਿਉੜੀ ਨਹੀਂ ਪਾਈ, ਨਾਲ ਦੀ ਨਾਲ ਫੁੱਲ ਰਿਪਲੇਸਮੈਂਟ ਦੇ ਨਾਲ ਅਸੀਂ ਚੀਜ਼ ਉਹਨਾਂ ਨੂੰ ਨਵੀਂ ਦੇ ਦਿੱਤੀ ਜਾਂਦੀ ਹੈ।
ਜੀ, ਤੇ ਸਰ, ਕਿਹੜੀਆਂ ਕਿਹੜੀਆਂ ਅਸੈਸਰੀਜ਼ ਜਿਹੜੀਆਂ ਇੱਥੇ ਅਵੇਲੇਬਲ ਨੇ?
ਮੇਰੇ ਕੋਲੇ ਹੈਟਿਕ, ਸੈਮਸੰਗ, ਬਲਮ ਤੇ ਐਪਕੋ ਤੇ ਆਪਣਾ ਜੈਸੇ ਨੋਵਾ ਪਲਾਈ। ਕਿਵੇਂ ਸਾਡੀ ਦੁਕਾਨ ਤੇ ਇੱਕ ਪ੍ਰੋਡਕਟ ਮਿਲਦਾ ਜੀ, ਮੈਗਨਸ ਸ਼ੀਲਡ। ਇਹਦੀ ਕੰਪਨੀ 25 ਸਾਲ ਦੀ ਗਰੰਟੀ ਦਿੰਦੀ ਹੈ। ਦੀਮਕ ਦੀ ਵੀ ਜੀ, ਦੀਮਕ ਦੀ ਗਰੰਟੀ ਦਿੰਦੀ ਹੈ, ਕਿਉਂਕਿ ਜਦੋਂ ਆਦਮੀ ਘਰ ਦੇ ਵਿੱਚ ਕੰਮ ਕਰਾਉਂਦਾ ਹੈ ਤਾਂ ਉਹਦਾ ਸਨਮਾਈਕਾ ਵੀ ਲੱਗਦਾ, ਲੇਬਰ ਵੀ ਲੱਗਦੀ ਹੈ, ਤਾਂ ਉਹਨੂੰ ਹੋਰ ਖਰਚੇ ਵੀ ਪੈਂਦੇ ਆ। ਤਾਂ ਗਾਹਕ ਕਹਿੰਦਾ ਹੈ ਵੀ ਕੰਪਨੀ ਪਲਾਈ ਵੱਟੇ ਇੱਕ ਪਲਾਈ ਦੇ ਦੂਗੀ ਤਾਂ ਕੀ ਹੈ, ਪਰ ਕੰਪਨੀ ਇਹ ਕਿਹੜੀ ਮੈਗਨਸ ਪਲਾਈ ਹੈ, 300% ਗਰੰਟੀ ਦਿੰਦੀ ਹੈ। ਜੇ ਇੱਕ ਪਲਾਈ ਤੁਹਾਡੀ ਖਰਾਬ ਹੁੰਦੀ ਆ ਨਾ, ਉਹਦੇ ਵੱਟੇ ਦੋ ਪਲਾਈਆਂ ਹੋਰ, ਇਹਦਾ ਮਤਲਬ ਤਿੰਨ ਪਲਾਈਆਂ ਤੁਹਾਨੂੰ ਹੋਰ ਦੇਊਗੀ। ਇਸ ਲਈ 300% ਗਰੰਟੀ ਹੈ, ਇਹ ਵੀ ਰਿਟਨ ਦੇ ਵਿੱਚ, ਔਨ ਰਿਟਨ।
ਮਤਲਬ ਕਿ ਜਿਹੜਾ ਤੁਹਾਡੇ ਕੋਲ ਅਸੈਸਰੀਜ਼ ਮਿਲਦੀਆਂ ਨੇ, ਹਰ ਇੱਕ, ਮਤਲਬ ਹਰ ਇੱਕ ਦੀ ਗਾਰੰਟੀ ਹੈ।
ਹਾਂਜੀ ਹਾਂਜੀ।
ਤੇ ਕਸਟਮਰਸ ਦਾ ਕੀ ਰਿਸਪੌਂਸ ਹੈ, ਕੀ ਰਿਵਿਊਜ਼ ਨੇ ਇੱਥੋਂ ਦੇ ਲੋਕਾਂ ਦੇ?
ਕਿਹੜੇ ਕਸਟਮਰ ਹੈ, ਉਹ ਮੇਰੇ ਤੋਂ ਪੂਰਾ ਸੈਟੀਸਫਾਈਡ ਨੇ ਜੀ। ਤੇ ਮੈਂ ਅੱਜ ਤੱਕ ਕਿਸੇ ਦਾ ਵੀ ਕਿਉਂਕਿ ਇੱਕ ਕੋਠੀ ਦੇ ਵਿੱਚ ਸਕਰੂ ਤੋਂ ਲੈ ਕੇ ਸਾਡੇ ਨਾਲ 6 ਮਹੀਨਿਆਂ ਦਾ ਘੱਟੋ ਘੱਟ ਗਾਹਕ ਦਾ ਰਿਸ਼ਤਾ ਬਣ ਜਾਂਦਾ ਏ। ਤਾਂ ਅਸੀਂ ਉਸ ਵਿੱਚ ਕਸਟਮਰ ਦੇ ਸਕਰੂ ਤੋਂ ਲੈ ਕੇ, ਮੇਖਾਂ ਤੋਂ ਲੈ ਕੇ ਲਾਸਟ ਪਲਾਈਵੁੱਡ ਲਾਸਟ ਕਰੋ, ਲਾਸਟ ਤੱਕ ਪੂਰਾ ਕੰਮ ਹੁੰਦਾ ਹੈ। ਤਾਂ ਅਸੀਂ ਕੋਈ ਵੀ ਲਾਂਭਾ ਆਉਣ ਦੀ ਕੋਈ ਗੁੰਜਾਇਸ਼ ਨਹੀਂ ਰੱਖਦੇ ਗੇ।
ਤੇ ਸਰ, ਕੀ ਲੱਗਦਾ ਬਾਲਾਜੀ ਹਾਰਡਵੇਅਰ ਸਟੋਰ ਦੇ ਵਿੱਚ ਉਹ ਚੀਜ਼ਾਂ ਵੀ ਅਵੇਲੇਬਲ ਹੈਗੀਆਂ ਨੇ ਜਿਹੜੀਆਂ ਮਾਨਸਾ ਦੇ ਵਿੱਚ ਕਿਸੇ ਹੋਰ ਹਾਰਡਵੇਅਰ ਸਟੋਰ ਦੇ ਵਿੱਚ ਨਹੀਂ ਹੈਗੀਆਂ?
ਨਹੀਂ, ਹਾਰਡਵੇਅਰ ਸਟੋਰ ਦੇ ਵਿੱਚ ਚੀਜ਼ਾਂ ਤਾਂ ਸੇਮ ਹੀ ਹੁੰਦੀਆਂ ਏ, ਪਰ ਕੰਪਨੀ ਤੇ ਗਰੰਟੀ ਦਾ ਫਰਕ ਪੈ ਜਾਂਦਾ ਏ। ਕੋਈ ਬੰਦਾ ਗਰੰਟੀ ਦਿੰਦਾ ਏ, ਨਹੀਂ ਦਿੰਦਾ, ਭੁਗਤਦਾ ਏ, ਇਹ ਫਿਊਚਰ ਟਾਈਮ ਲਈ ਡਿਪੈਂਡ ਕਰਦਾ ਏ ਵੀ ਉਹਦਾ ਫਿਊਚਰ ਟਾਈਮ ਲਈ ਕਿਵੇਂ ਰਹਿੰਦਾ ਏ ਦੁਕਾਨਦਾਰ। ਕਿਉਂਕਿ ਇੱਕ ਵਾਰੀ ਦਾ ਹਰੇਕ ਕੋਈ ਕਹਿ ਦਿੰਦਾ ਆਪਦੇ ਲਾਲਚ ਵਾਸਤੇ ਵੀ ਲੈ ਜਾਓ, ਪਰ ਬਾਅਦ ਦੇ ਵਿੱਚ ਕਦੋਂ ਗਰੰਟੀ ਵਾਰੰਟੀ ਭੁਗਤਣੀ ਪੈਂਦੀ ਹੈ, ਉਦੋਂ ਪਤਾ ਲੱਗਦਾ ਜੀ।
ਹਾਂ, ਤੇ ਸਰ, ਜਿਵੇਂ ਤੁਸੀਂ ਦੱਸਿਆ ਵੀ ਬਾਲਾਜੀ ਹਾਰਡਵੇਅਰ ਸਟੋਰ ਦੇ ਵਿੱਚ ਹਰ ਤਰ੍ਹਾਂ ਦੀ ਅਸੈਸਰੀ ਜਿਹੜੀ ਅਵੇਲੇਬਲ ਹੈ, ਬਟ ਇਨ ਫਿਊਚਰ ਤੁਸੀਂ ਇਹਦੇ ਵਿੱਚ ਕੀ ਐਡ ਔਨ ਹੋਰ ਕਰਨਾ ਚਾਹੋਗੇ?
ਇਹਦੇ ਵਿੱਚ ਮੈਂ ਬਾਅਦ ਦੇ ਵਿੱਚ ਜਿਵੇਂ ਅਸੀਂ ਟੇਬਲ ਟੌਪ ਵਗੈਰਾ ਹੋਰ ਆਪਣਾ ਸਾਡਾ ਗਲਾਸ ਦਾ ਕੰਮ ਵੀ ਨਵਾਂ ਚੱਲ ਰਿਹਾ ਹੈ ਹੁਣ, ਤੇ ਇੱਕ ਸਾਡੀ ਇੱਥੇ ਨਵਾਂ ਯੂਨਿਟ ਲਾਇਆ ਸੀ, ਟਾਵਰ ਬੋਲਟ ਤੇ ਹੈਂਡਲ ਆਪ ਬਣਾਉਂਦੇ ਆ। ਉਹ ਅਸੀਂ ਸਾਰੀ ਮਾਨਸਾ, ਸਾਡੇ ਬਾਹਰੋਂ ਵੀ ਆਉਂਦੇ ਨੇ ਆਪਣਾ, ਕਿਉਂਕਿ ਸਾਡਾ ਰੇਟ ਬਹੁਤ ਘੱਟ ਹੈ ਹਾਰਡਵੇਅਰ ਦਾ, ਤੇ ਕਿਉਂਕਿ ਸਾਡੀ ਮੈਨੂਫੈਕਚਰ ਖੁਦ ਦੀ ਹੈ, ਗਰੰਟੀ ਵਾਰੰਟੀ ਅਸੀਂ ਕੱਲ੍ਹ ਨੂੰ ਭੁਗਤ ਸਕਦੇ ਆ।
ਕੀ ਬਾਤ ਹੈ। ਤੇ ਮਾਨਸਾ ਜ਼ਿਲ੍ਹੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਬਾਲਾਜੀ ਹਾਰਡਵੇਅਰ ਸਟੋਰ ਨੂੰ ਲੈ ਕੇ?
ਮੈਂ ਮਾਨਸਾ ਜ਼ਿਲ੍ਹੇ ਦੇ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਵੀ ਚਲੋ ਦੁਕਾਨਦਾਰ ਆਪਦੇ ਲਾਲਚ ਵਾਸਤੇ ਬੈਠਾ ਏ, ਆਪਦੇ ਪ੍ਰੋਫਿਟ ਵਾਸਤੇ ਬੈਠਾ ਹੈ, ਕਿਉਂਕਿ ਸਾਨੂੰ ਵੀ ਖਰਚੇ ਪੈਂਦੇ ਆ। ਪਰ ਮੈਂ ਆਪਦੇ ਦਿਲੋਂ ਕਹਿੰਦਾ ਏ, ਮੈਂ ਜਾਇਜ਼ ਕਮਾਈ, ਜੈਨੂਅਨ ਕਮਾਈ ਕਰਕੇ ਗਰੰਟੀ ਵਾਰੰਟੀ ਤੁਹਾਨੂੰ ਚੀਜ਼ ਵਧੀਆ ਦੇਊਂਗਾ, ਜੋ ਕਿ ਤੁਹਾਡੇ ਲਾਈਫ ਟਾਈਮ ਚੱਲ ਸਕੇ।
ਕਿਆ ਬਾਤ ਹੈ! ਮਤਲਬ ਦੋਸਤੋ, ਬਾਲਾਜੀ ਹਾਰਡਵੇਅਰ ਸਟੋਰ ਦੇ ਓਨਰ ਨੇ ਖੁਦ ਮਤਲਬ ਗਾਰੰਟੀ ਦਿੱਤੀ ਹੈ ਵੀ ਉਹਨਾਂ ਦੀ ਚੀਜ਼ ਦੀ ਕਦੇ ਵੀ ਕੋਈ ਕੰਪਲੇਂਟ ਨਹੀਂ ਹੋਊਗੀ, ਕਦੇ ਵੀ ਕੋਈ ਵੀ ਚੀਜ਼ ਦੀ ਸ਼ਿਕਾਇਤ ਨਹੀਂ ਹੋਊਗੀ। ਤੇ ਆਪਾਂ ਰਿਵਿਊਜ਼ ਲੈਣੇ ਆ ਕਸਟਮਰਸ ਦੇ ਵੀ, ਉਹਨਾਂ ਤੋਂ ਵੀ ਜਾਣਦੇ ਆ ਬਾਲਾਜੀ ਹਾਰਡਵੇਅਰ ਸਟੋਰ ਦੇ ਬਾਰੇ। ਮੈਂ ਜੀ।
ਭਗਵਾਨ ਦਾਸ ਹੈ ਜੀ ਮੇਰਾ ਨਾਮ।
ਤੇ ਬਾਲਾਜੀ ਹਾਰਡਵੇਅਰ ਸਟੋਰ ਦੇ ਨਾਲ ਕਿੰਨੇ ਟਾਈਮ ਤੋਂ ਜੁੜੇ ਹੋਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਨੂੰ ਇਹਨਾਂ ਦੇ ਨਾਲ ਜੁੜਿਆਂ ਦਾ ਤਾਂ ਕੀ ਹੁੰਦਾ ਜੀ, ਜਦੋਂ ਅਸੀਂ ਕੋਈ ਇਹਨਾਂ ਤੋਂ ਸਮਾਨ ਲੈਣ ਆਉਣੇ ਆ ਬਾਲਾਜੀ ਹਾਰਡਵੇਅਰ ਤੋਂ, ਬਹੁਤ ਵਧੀਆ ਸਮਾਨ ਮਿਲਦਾ ਤੇ ਵਧੀਆ ਕੋਆਪਰੇਟ ਕਰਦੇ ਨੇ। ਕੋਈ ਗਰੰਟੀ ਵਾਰੰਟੀ ਵਾਲੀ ਕੋਈ ਐਸੀ ਗੱਲ ਨਹੀਂ, ਜੋ ਇਹਨਾਂ ਤੋਂ ਮੰਗ ਕੀਤੀ ਜਾਂਦੀ ਆ ਸਾਨੂੰ ਉਹੀ ਸਮਾਨ ਦਿੰਦੇ ਨੇ। ਵਧੀਆ ਤੋਂ ਵਧੀਆ ਸਮਾਨ ਬਾਲਾਜੀ ਸਟੋਰ ਤੇ ਮਿਲਦਾ। ਇਸ ਕਰਕੇ ਦੇਖੋ, ਅਸੀਂ ਤਾਂ ਇਹੀ ਕਹਿੰਦੇ ਆ ਵੀ ਬਾਲਾਜੀ ਸਟੋਰ ਤੇ ਬਹੁਤ ਵਧੀਆ ਸਮਾਨ ਮਿਲਦਾ ਤੇ ਬਹੁਤ ਵਧੀਆ ਇਹ ਕੋਆਪਰੇਟ ਕਰਦੇ ਆਪਣੇ ਕਸਟਮਰ ਨੂੰ।
ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਪਿੰਡ ਮੇਰਾ ਮਾਖੇਵਾਲਾ ਜੀ।
ਜੀ, ਤੇ ਕੀ ਕਹਿਣਾ ਚਾਹੁੰਦੇ ਹੋ ਬਾਲਾਜੀ ਹਾਰਡਵੇਅਰ?
ਅਸੀਂ ਬਾਲਾਜੀ ਹਾਰਡਵੇਅਰ ਤੋਂ ਸਮਾਨ ਲੈ ਕੇ ਆਉਂਦੇ ਹਾਂ, ਤੁਹਾਨੂੰ ਬੜਾ ਵਧੀਆ ਸ਼ੁੱਧ ਸਮਾਨ ਮਿਲਦਾ ਜੀ। ਇਹਨਾਂ ਦਾ ਕਿਤੇ ਵੀ ਕੋਈ ਸਮਾਨ ਨਹੀਂ ਖਰਾਬ ਹੋਇਆ ਅੱਜ ਤੱਕ। ਅਸੀਂ ਜੋੜੀਆਂ ਵੀ ਲਾਈਆਂ ਜੀ, ਪੇਂਟ ਵੀ ਕੀਤਾ ਹੈ, ਤਾਂ ਬੜਾ ਵਧੀਆ ਨਿਕਲਿਆ ਜੀ। ਸਾਨੂੰ ਕੋਈ ਇਹਨਾਂ ਦੇ ਖਿਲਾਫ ਹੋਣੀ ਜੀ।
ਤੇ ਕਦੇ ਕੋਈ ਸ਼ਿਕਾਇਤ ਆਈ ਹੈ ਨਹੀਂ?
ਅਜੇ ਤੱਕ ਕੋਈ ਸ਼ਿਕਾਇਤ ਨਹੀਂ ਆਈ ਜੀ, ਆਈ ਤਾਂ ਜ਼ਰੂਰ ਕਰਾਂਗੇ।
ਕੀ ਬਾਤ ਹੈ।
ਠੀਕ ਹੈ।
ਹਾਂਜੀ, ਕੀ ਨਾਮ ਹੈ ਜੀ?
ਹਰਜੀਤ ਸਿੰਘ ਸੱਗੂ ਜੀ।
ਤੇ ਅਗਰ ਗੱਲ ਕਰੀਏ ਬਾਲਾਜੀ ਹਾਰਡਵੇਅਰ ਸਟੋਰ ਦੀ, ਕਿੰਨੇ ਟਾਈਮ ਤੋਂ ਜੁੜੇ ਹੋਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਦੇ ਬਾਰੇ?
ਮੈਡਮ, ਤਕਰੀਬਨ ਅਸੀਂ ਇਹਨਾਂ ਨਾਲ 13-14 ਸਾਲਾਂ ਤੋਂ ਜੁੜੇ ਹੋਏ ਹਾਂ। ਬਾਲਾ ਜੀ ਪਲਾਈ ਜਿਹੜਾ ਹਾਰਡਵੇਅਰ ਸਟੋਰ ਹੈ, ਇੱਕ ਆਪਦੇ ਆਪ ਇੱਕ ਵੱਖਰਾ ਹੀ ਬ੍ਰਾਂਡ ਹੈ ਕਿਉਂਕਿ ਇਹਨਾਂ ਦਾ ਜਿਹੜਾ ਨੇਚਰ ਹੈ ਗੱਲਬਾਤ ਕਰਨ ਦਾ, ਇਹਨਾਂ ਦੇ ਪ੍ਰੋਡਕਟ ਨੇ ਜਿਹੜੇ ਬਹੁਤ ਹੀ ਵਧੀਆ ਨੇ, ਫੁੱਲ ਗਾਰੰਟੀ ਵਾਲੇ ਨੇ। ਕੋਈ ਵੀ ਇਹੋ ਜਿਹਾ ਮਾਲ ਨਹੀਂ ਵੇਚਦੇ ਜਿਹਦੇ ਵਿੱਚ ਸਾਨੂੰ ਵੀ ਦਿੱਕਤ ਆਵੇ, ਸਾਡਾ ਗਾਹਕ ਨਾਲ, ਮਾਲਕ ਨਾਲ ਕੋਈ ਫਰਕ ਪਵੇ। ਇਹੋ ਜਿਹਾ ਕੰਮ ਕੋਈ ਨਹੀਂ ਕਰਦੇ ਇਹ। ਮਤਲਬ ਬਹੁਤ ਹੀ ਵਧੀਆ ਨੇਚਰ ਹੈ।